ਹਾਂਜੀ, ਪ੍ਰਧਾਨ ਜੀ, ਦੱਸੋ ਇਸ ਬਾਰੇ, ਨਹੀਂ ਸਮੱਸਿਆ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਕੀ ਕਰੀਏ ਹੈ?
ਆ ਜਿਹੜੀ ਜਗਦੇਵ ਸਿੰਘ ਦੇ ਬਾਰੇ ਗੱਲ ਕਰ ਰਹੇ ਨੇ ਇਹ ਨਸ਼ੇ ਵਾਸਤੇ, ਨਸ਼ੇ ਵੇਚਣ ਵਾਸਤੇ, ਉਹਦੇ ਬਾਰੇ ਤੁਸੀਂ ਕੀ ਆਪਣਾ ਦੋਗੇ, ਬਿਆਨ ਦਵੋਗੇ?
ਦੇਖੋ ਜੀ, ਇਕੱਲਾ ਜਗਦੇਵ ਦਾ ਮੁੰਡਾ ਵੀ ਨਹੀਂ ਮੈਂ ਕਹਿ ਸਕਦੀ, ਪਰ ਮੈਂ ਜਗਦੇਵ ਦਾ ਮੁੰਡਾ ਆਪਦੀ ਅੱਖੀਂ ਵੇਚਦਾ, ਕਿਸੇ ਨੂੰ ਫੜਾਉਂਦਾ ਮੈਂ ਨਹੀਂ ਦੇਖਿਆ। ਪਰ ਜਿਹੜੀਆਂ ਦੇ ਪੁੱਤ ਗਾਲੇ ਗਏ, ਉਹ ਬੀਬੀਆਂ ਅੱਜ ਸਰੇਆਮ ਨਾਂ ਲੈ ਲੈ ਕੇ ਬੈਠੀਆਂ ਨੇ ਵੀ ਕਾਲੀ ਵੇਚਦਾ। ਵੇਚਦਾ ਕਾਲੀ ਬਹੁਤ ਮਾੜੀ ਗੱਲ ਹੈ। ਮਹੱਲੇ ਦੇ ਜਵਾਕ ਗਾਲੇ ਗਏ, ਉਹ ਵੀ ਉਹਨਾਂ ਦੇ ਭਰਾ ਸੀਗੇ, ਪੁੱਤ ਸੀਗੇ। ਔਰ ਨਸ਼ਾ ਦੇ ਜਿਹੜੀ ਮੁਹਿੰਮ ਅੱਜ ਚੱਕੀ ਗਈ ਆ, ਮੈਂ ਸਾਡੇ ਚੌਂਕੀ ਇੰਚਾਰਜ ਤਰਸੇਮ ਸਿੰਘ ਦਾ ਬਹੁਤ ਧੰਨਵਾਦ ਕਰਦੀ ਹਾਂ ਵੀ ਜਿਹੜਾ ਇੱਕ ਸਾਡੇ ਮਹੱਲੇ ਦੇ ਵਿੱਚੋਂ ਇੱਕ ਨਰਕ ਨੂੰ ਯਾਨੀ ਇੱਕ ਨੱਥ ਪਾਈ ਆ। ਮੈਂ ਉਹਨਾਂ ਨੂੰ ਇਹ ਬੇਨਤੀ ਕਰਦੀ ਹਾਂ ਵੀ ਸਾਡੇ ਐਸਐਸਪੀ ਮਾਨਯੋਗ ਬਰਨਾਲਾ ਸਾਡੀ ਪੁਲਿਸ ਚੌਂਕੀ ਹੰਡਿਆਇਆ ਤਰਸੇਮ ਸਿੰਘ ਇੰਚਾਰਜ ਜੀ, ਉਹਨੂੰ ਵੀ ਦੇਖੋ ਜੀ, ਜੇ ਤੁਸੀਂ ਇੱਕ ਸੱਚੀ ਕਲਮ ਨਾਲ ਤੁਰ ਪਏ ਤਾਂ ਸਫਾਇਆ ਕਰਦੇ।
ਜੀ, ਜੀ, ਠੀਕ ਹੈ।
ਕੋਈ ਵੀ ਆ, ਚਾਹੇ ਮੇਰਾ ਪੁੱਤ ਆ ਵਿੱਚ, ਵੇਚਣ ਵਾਲਾ ਕੋਈ ਵੀ ਆ ਵੀ, ਪਰ ਪਾ ਦੋ ਖਿਲਾਰੇ।
ਸਹੀ ਆ ਫਿਰ ਗੱਲ ਠੀਕ ਹੈ।
ਮੈਂ ਤਾਂ ਉਹਨੂੰ ਸਲਾਮ ਕਰਦੀ ਹਾਂ ਤਰਸੇਮ ਜੀ ਨੂੰ, ਸਲੂਟ। ਇੱਕ ਬੜੇ ਗੁੱਸੇ ਨਾਲ, ਬੜੀ ਉਹ ਬਰੀਕੀ ਨਾਲ ਚੱਲੇ ਨੇ। ਕਿਸੇ ਪੰਚਾਇਤ ਦੀ ਸਿਫਾਰਸ਼ ਨਾਲ ਨਹੀਂ ਚੱਲੇ, ਕਿਸੇ ਆਸ ਗੁਆਂਢ ਦੀ ਸਿਫਾਰਸ਼ ਨਾਲ ਨਹੀਂ ਚੱਲੇ। ਉਹਨਾਂ ਨੇ ਇੱਕ ਸੱਚੀ ਸੱਚੀ ਕਲਮ ਨਾਲ ਆਪਦੀ ਵਰਦੀ ਦੀ ਨੌਕਰੀ ਦੀ ਤਰ੍ਹਾਂ ਦੇ ਚੱਲ ਕੇ ਆਪਦੀ ਜੋ ਉਹਨਾਂ ਦੀ ਕੰਮ ਸੀ, ਉਹਨਾਂ ਨੇ ਸਾਰਾ ਆਪਦੀ ਪੱਧਰ ਤੇ ਕੀਤਾ। ਬਰੀਕੀ ਨਾਲ ਉਹ ਚੱਲੇ ਪਏ ਨੇ। ਸਲੂਟ ਆ ਉਹਨਾਂ ਨੂੰ, ਸਾਰੀ ਪੁਲਿਸ ਪ੍ਰਸ਼ਾਸਨ ਨੂੰ। ਤੇ ਜੇ ਚੱਲੇ ਨੇ, ਬਸ ਬੇਨਤੀ ਇਹੀ ਆ ਵੀ ਕੱਚਾ ਨਾ ਕੱਤਿਆ ਜਾਵੇ।
ਹਾਂ, ਵੀ ਜਿਹੜੇ ਰਹਿੰਦੇ ਆ ਵੀ ਉਹ ਚੱਕੇ ਜਾਣ ਵੀਰ ਜੀ। ਬਸ ਖਬਰ ਤੁਸੀਂ ਲਿਆਓ। ਹਾਂ।